ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤ ਦੇ ਮੁਤਾਬਕ ਚਲਾਈ ਹੋਈ ਮੁਹਿੰਮ ਨਸ਼ੇ ਪ੍ਰਤੀ, ਉਸ ਸੰਬੰਧ ਵਿੱਚ ਐਸਆਈ ਜਗਦੀਸ਼ ਕੁਮਾਰ ਸਮੇਤ ਪੁਲਿਸ ਪਾਰਟੀ ਇਹਨਾਂ ਨੇ ਨਾਕਾ ਲਾਇਆ ਸੀ ਇੱਥੇ ਨਹਿਰ ਦੇ ਉੱਪਰ ਹੁਸ਼ਿਆਰਪੁਰ ਰੋਡ ਦੇ ਉੱਤੇ, ਤੇ ਇੱਕ ਨੌਜਵਾਨ ਜਿਹੜਾ ਸੀ ਉਹ ਆ ਰਿਹਾ ਸੀ, ਸ਼ੱਕ ਦੀ ਬਣਾ ਤੇ ਉਹਨੂੰ ਜਿਹੜਾ ਕਾਬੂ ਕੀਤਾ। ਪੁਲਿਸ ਪਾਰਟੀ ਨੂੰ ਦੇਖ ਕੇ ਉਹ ਪਿੱਛੇ ਨੂੰ ਖਿਸਕਣ ਲੱਗਿਆ ਸੀ। ਉਹਦਾ ਨਾਮ ਪੁੱਛ ਪੁੱਛਿਆ, ਉਸਨੇ ਆਪਣਾ ਨਾਮ ਪ੍ਰਦੀਪ ਕੁਮਾਰ son of Kanhaiya, Hoshiarpur road Phagwara, S B S Nagar ਦੱਸਿਆ, ਤੇ ਜਿਸ ਦੇ ਹੱਥ ਵਿੱਚ ਜਿਹੜਾ ਇੱਕ ਮੋਮੀ ਲਿਫਾਫਾ ਸੀ ਵਾਈਟ ਰੰਗ ਦਾ, ਜਦੋਂ ਉਹਨੂੰ ਚੈੱਕ ਕੀਤਾ ਤੇ ਉਹਦੇ ਵਿੱਚ ਜਿਹੜੀ ਸੀ ਹੈਰੋਇਨ ਬਰਾਮਦ ਹੋਈ।
ਤੇ ਕੀ ਇਸ ਤੋਂ ਪਹਿਲਾਂ ਵੀ ਅਹ, ਤੇ ਪਰਚੇ ਦਰਜ ਹੈ ਕੋਈ?
ਇਸ ਤੋਂ ਪਹਿਲਾਂ ਇਹਦੇ ਖਿਲਾਫ ਮੁਕੱਦਮਾ ਦਰਜ ਹੈ।
ਸਰ, ਇਹ ਖੁਦ ਵੇਚ ਖਾਂਦਾ ਹੈ ਕਿ ਵੇਚਦਾ ਹੈ?
ਇਹ ਵੇਚਦਾ ਜੀ।
ਤੇ ਹੋਰ ਕੋਈ ਮਾਮਲੇ ਦਰਜ ਹੈ ਤੇ?
ਇਹ ਤੇ ਐਨਡੀਐਫ ਐਨਡੀਪੀਐਸ ਐਕਟ ਤੋਂ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਚੋਰੀ ਦਾ ਮੁਕੱਦਮਾ ਦਰਜ ਹੈ।
ਐਸਐਚਓ ਸਾਹਿਬ, ਇਹ ਕਿਹੜੀ ਜਗ੍ਹਾ ਜਾ ਕੇ ਵੇਚਦਾ ਹੈ, ਸਾਹਮਣੇ ਆਇਆ ਕੁਛ?
ਇਹ ਕਿਹੜੀ ਜਗ੍ਹਾ ਤੇ, ਇਹ ਅਜੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਬਾਅਦ ਤੁਹਾਨੂੰ ਦੱਸਿਆ ਜਾਊਗਾ। ਫਿਲਹਾਲ ਇਹਨੂੰ ਅਸੀਂ ਅਰੈਸਟ
ਤੇ ਕੀ ਇਹਦਾ ਕੋਈ ਰਿਮਾਂਡ ਵਗੈਰਾ ਹਾਸਲ ਕੀਤਾ ਗਿਆ?
ਇਹਨੂੰ ਅੱਜ ਹੀ ਇਹਨੂੰ ਜਿਹੜਾ ਅਰੈਸਟ ਕੀਤਾ ਗਿਆ, ਕੱਲ੍ਹ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਤੇ ਕਿਹੜੀ ਜਗ੍ਹਾ ਤੋਂ ਲੈ ਕੇ ਆਉਂਦਾ, ਸਾਹਮਣੇ ਆਇਆ ਕੁਛ?
ਇੰਨਾ ਪਤਾ ਵੀ ਅੰਮ੍ਰਿਤਸਰ ਤੋਂ ਲੈ ਕੇ ਆਉਂਦਾ ਸੀ, ਉਹ ਕਲੀਅਰ ਨਹੀਂ ਕਰ ਰਿਹਾ ਵੀ ਕਿੱਥੋਂ ਲੈ ਕੇ ਆਉਂਦਾ, ਲਿਆਂਦਾ ਅੰਮ੍ਰਿਤਸਰ ਤੋਂ।
ਇਹ ਕਿਸ ਚੀਜ਼ ਤੇ ਸੀ ਜੀ ਇਹ?
ਬਾਈ ਬੱਸ।
ਬਾਈ
ਪਿੱਛੋਂ ਬਾਈ ਬੱਸ ਆ, ਲੇਕਿਨ ਅਸੀਂ ਇਹਨੂੰ ਜਿਹੜਾ ਫੜਿਆ ਇਹ ਫੁੱਟ- ਅ, ਪੈਡਲ ਆ ਰਿਹਾ ਸੀ।
ਤੇ ਕੀ ਮਾਮਲਾ ਦਰਜ ਕੀਤਾ ਜੀ?
ਐਨਡੀਪੀਐਸ ਐਕਟ ਦਾ ਪਰਚਾ ਦਰਜ ਕੀਤਾ ਜਿਹਦੇ ਖਿਲਾਫ। ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤ ਦੇ ਮੁਤਾਬਕ ਚਲਾਈ ਹੋਈ ਮੁਹਿੰਮ ਨਸ਼ੇ ਪ੍ਰਤੀ, ਉਸ ਸੰਬੰਧ ਵਿੱਚ ਐਸਆਈ ਜਗਦੀਸ਼ ਕੁਮਾਰ ਸਮੇਤ ਪੁਲਿਸ ਪਾਰਟੀ ਇਹਨਾਂ ਨੇ ਨਾਕਾ ਲਾਇਆ ਸੀ ਇੱਥੇ ਨਹਿਰ ਦੇ ਉੱਪਰ ਹੁਸ਼ਿਆਰਪੁਰ ਰੋਡ ਦੇ ਉੱਤੇ, ਤੇ ਇੱਕ ਨੌਜਵਾਨ ਜਿਹੜਾ ਸੀ ਉਹ ਆ ਰਿਹਾ ਸੀ, ਸ਼ੱਕ ਦੀ ਬਣਾ ਤੇ ਉਹਨੂੰ ਜਿਹੜਾ ਕਾਬੂ ਕੀਤਾ। ਪੁਲਿਸ ਪਾਰਟੀ ਨੂੰ ਦੇਖ ਕੇ ਉਹ ਪਿੱਛੇ ਨੂੰ ਖਿਸਕਣ ਲੱਗਿਆ ਸੀ। ਉਹਦਾ ਨਾਮ ਪੁੱਛ ਪੁੱਛਿਆ, ਉਸਨੇ ਆਪਣਾ ਨਾਮ ਪ੍ਰਦੀਪ ਕੁਮਾਰ son of Kanhaiya, Hoshiarpur road Phagwara, S B S Nagar ਦੱਸਿਆ, ਤੇ ਜਿਸ ਦੇ ਹੱਥ ਵਿੱਚ ਜਿਹੜਾ ਇੱਕ ਮੋਮੀ ਲਿਫਾਫਾ ਸੀ ਵਾਈਟ ਰੰਗ ਦਾ, ਜਦੋਂ ਉਹਨੂੰ ਚੈੱਕ ਕੀਤਾ ਤੇ ਉਹਦੇ ਵਿੱਚ ਜਿਹੜੀ ਸੀ ਹੈਰੋਇਨ ਬਰਾਮਦ ਹੋਈ।
ਤੇ ਕੀ ਇਸ ਤੋਂ ਪਹਿਲਾਂ ਵੀ ਅਹ, ਤੇ ਪਰਚੇ ਦਰਜ ਹੈ ਕੋਈ?
ਇਸ ਤੋਂ ਪਹਿਲਾਂ ਇਹਦੇ ਖਿਲਾਫ ਮੁਕੱਦਮਾ ਦਰਜ ਹੈ।
ਸਰ, ਇਹ ਖੁਦ ਵੇਚ ਖਾਂਦਾ ਹੈ ਕਿ ਵੇਚਦਾ ਹੈ?
ਇਹ ਵੇਚਦਾ ਜੀ।
ਤੇ ਹੋਰ ਕੋਈ ਮਾਮਲੇ ਦਰਜ ਹੈ ਤੇ?
ਇਹ ਤੇ ਐਨਡੀਐਫ ਐਨਡੀਪੀਐਸ ਐਕਟ ਤੋਂ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਚੋਰੀ ਦਾ ਮੁਕੱਦਮਾ ਦਰਜ ਹੈ।
ਐਸਐਚਓ ਸਾਹਿਬ, ਇਹ ਕਿਹੜੀ ਜਗ੍ਹਾ ਜਾ ਕੇ ਵੇਚਦਾ ਹੈ, ਸਾਹਮਣੇ ਆਇਆ ਕੁਛ?
ਇਹ ਕਿਹੜੀ ਜਗ੍ਹਾ ਤੇ, ਇਹ ਅਜੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਬਾਅਦ ਤੁਹਾਨੂੰ ਦੱਸਿਆ ਜਾਊਗਾ। ਫਿਲਹਾਲ ਇਹਨੂੰ ਅਸੀਂ ਅਰੈਸਟ
ਤੇ ਕੀ ਇਹਦਾ ਕੋਈ ਰਿਮਾਂਡ ਵਗੈਰਾ ਹਾਸਲ ਕੀਤਾ ਗਿਆ?
ਇਹਨੂੰ ਅੱਜ ਹੀ ਇਹਨੂੰ ਜਿਹੜਾ ਅਰੈਸਟ ਕੀਤਾ ਗਿਆ, ਕੱਲ੍ਹ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਤੇ ਕਿਹੜੀ ਜਗ੍ਹਾ ਤੋਂ ਲੈ ਕੇ ਆਉਂਦਾ, ਸਾਹਮਣੇ ਆਇਆ ਕੁਛ?
ਇੰਨਾ ਪਤਾ ਵੀ ਅੰਮ੍ਰਿਤਸਰ ਤੋਂ ਲੈ ਕੇ ਆਉਂਦਾ ਸੀ, ਉਹ ਕਲੀਅਰ ਨਹੀਂ ਕਰ ਰਿਹਾ ਵੀ ਕਿੱਥੋਂ ਲੈ ਕੇ ਆਉਂਦਾ, ਲਿਆਂਦਾ ਅੰਮ੍ਰਿਤਸਰ ਤੋਂ।
ਇਹ ਕਿਸ ਚੀਜ਼ ਤੇ ਸੀ ਜੀ ਇਹ?
ਬਾਈ ਬੱਸ।
ਬਾਈ
ਪਿੱਛੋਂ ਬਾਈ ਬੱਸ ਆ, ਲੇਕਿਨ ਅਸੀਂ ਇਹਨੂੰ ਜਿਹੜਾ ਫੜਿਆ ਇਹ ਫੁੱਟ- ਅ, ਪੈਡਲ ਆ ਰਿਹਾ ਸੀ।
ਤੇ ਕੀ ਮਾਮਲਾ ਦਰਜ ਕੀਤਾ ਜੀ?
ਐਨਡੀਪੀਐਸ ਐਕਟ ਦਾ ਪਰਚਾ ਦਰਜ ਕੀਤਾ ਜਿਹਦੇ ਖਿਲਾਫ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।